ਸੱਤਵੀਂ ਕਲਾਸ ਦੇ ਵਿੱਚ ਪੜ੍ਹਦੀ ਬੱਚੀ ਦੇ ਨਾਲ ਲਗਾਤਾਰ 3 ਸਾਲ ਬਲਾਤਕਾਰ ਹੁੰਦਾ ਰਿਹਾ। ਬੱਚੀ ਦੇ ਘਰਦਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ ਕਿ ਸਾਡੀ ਬੱਚੀ ਦੇ ਨਾਲ ਲਗਾਤਾਰ 3 ਸਾਲ ਤੋਂ ਬਲਾਤਕਾਰ ਹੋ ਰਿਹਾ। ਤੇ ਬਲਾਤਕਾਰ ਕਰਨ ਵਾਲਾ ਕਿਹੜਾ ਇਨਸਾਨ ਸੀਗਾ, ਇਹ ਸੁਣ ਕੇ ਤੁਹਾਡੇ ਪੈਰਾਂ ਥੱਲਿਓਂ ਮਿੱਟੀ ਨਿਕਲ ਜਾਊਗੀ। ਤੇ ਫਿਰ ਉਸ ਬੱਚੀ ਦੇ ਨਾਲ ਜੋ ਜੋ ਹੋਇਆ, ਉਸ ਬਾਰੇ ਜਿਹੜੇ ਇਨਸਾਨ ਨੂੰ ਪਤਾ ਲੱਗਾ, ਉਸ ਇਨਸਾਨ ਦਾ ਨਾਂ ਸੁਣ ਕੇ ਵੀ ਤੁਸੀਂ ਇੱਕ ਵਾਰੀ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਹੋਰ ਬੱਚੀ ਦੇ ਨਾਲ ਐਦਾਂ ਦਾ ਕੁਝ ਵਾਪਰੇ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਹ ਭੁੱਚੋਂ ਦੇ ਕਿਸੇ ਨੇੜਲੇ ਪਿੰਡ ਦੀ ਕਹਾਣੀ ਆ। ਇੱਕ ਪਰਿਵਾਰ ਹੁੰਦਾ, ਉਸ ਪਰਿਵਾਰ ਦੇ ਤਿੰਨ ਪੁੱਤ ਹੁੰਦੇ ਆ। ਤਿੰਨ ਪੁੱਤ ਹੋਣ ਤੋਂ ਬਾਅਦ ਜਿਹੜਾ ਮਾਂ-ਪਿਓ ਹੁੰਦਾ ਆ, ਉਹਨਾਂ ਦੀ ਕਾਮਨਾ ਸੀਗੀ ਸਾਡੇ ਘਰੇ ਇੱਕ ਧੀ ਹੋਵੇ। ਮਾਂ-ਪਿਓ ਨੇ ਬੜੀਆਂ ਥਾਵਾਂ ਤੇ ਨੱਕ ਰਗੜੇ, ਬੜੀਆਂ ਅਰਦਾਸਾਂ ਕਰੀਆਂ, ਬੜੀਆਂ ਥਾਵਾਂ ਤੋਂ ਝੋਲੀਆਂ 'ਚ ਫਲ ਪਵਾਏ। ਫਿਰ ਕੁਝ ਕੁ ਸਾਲ ਬੀਤਣ ਤੋਂ ਬਾਅਦ ਉਹਨਾਂ ਦੇ ਘਰੇ ਇੱਕ ਧੀ ਨੇ ਜਨਮ ਲਿਆ। ਜਿਹੜੇ ਪੁੱਤ ਸੀਗੇ, ਉਹ ਕਾਫੀ ਵੱਡੇ ਵੱਡੇ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਉਹਨਾਂ ਦੇ ਘਰੇ ਧੀ ਹੋਈ ਸੀਗੀ ਤੇ ਮਾਂ ਪਿਓ ਨੂੰ ਆਪਣੀ ਧੀ ਦਾ ਬੜਾ ਚਾਅ ਸੀਗਾ। ਬੜੇ ਉਹਨਾਂ ਨੇ ਲਾਡਾਂ ਦੇ ਨਾਲ ਆਪਣੀ ਧੀ ਨੂੰ ਪਾਲਿਆ। ਹੁਣ ਉਹ ਧੀ 7ਵੀਂ ਕਲਾਸ ਦੇ ਵਿੱਚ ਹੋ ਜਾਂਦੀ ਹੈ। ਜਦੋਂ ਉਹ ਧੀ 7ਵੀਂ ਕਲਾਸ ਦੇ ਵਿੱਚ ਪੜ੍ਹ ਰਹੀ ਹੁੰਦੀ ਹੈ, ਤਾਂ ਮਾਂ ਪਿਓ ਨੇ ਕੀ ਕੀਤਾ? ਗੁਆਂਢ ਦੇ ਵਿੱਚ ਇੱਕ ਬੰਦੇ ਦੇ ਕੋਲ ਆਪਣੀ ਧੀ ਨੂੰ ਟਿਊਸ਼ਨ ਤੇ ਪਾਤਾ। ਉਹ ਬੰਦਾ ਉਸ ਟਾਈਮ ਤੇ ਟੀਚਿੰਗ ਦਾ ਕੋਰਸ ਕਰ ਰਿਹਾ ਹੁੰਦਾ। ਇਹ ਗੱਲ ਹੈਗੀ ਆ ਸੰਨ 2003-4 ਦੀ। ਤਾਂ ਉਸ ਬੰਦੇ ਕੋਲੇ ਟਿਊਸ਼ਨ ਤੇ ਸਿਰਫ ਦੋ ਹੀ ਕੁੜੀਆਂ ਪੜ੍ਹਦੀਆਂ ਸੀਗੀਆਂ। ਇੱਕ ਤਾਂ ਇਹ ਬੱਚੀ ਪੜ੍ਹਦੀ ਸੀਗੀ, ਇੱਕ ਉਸ ਬੰਦੇ ਦੀ ਭਾਣਜੀ ਪੜ੍ਹਦੀ ਸੀਗੀ। ਹੁਣ ਘਰ ਦੇ ਜਮਾਂ ਟੈਨਸ਼ਨ ਫਰੀ ਸੀਗੇ। ਉਹਨਾਂ ਨੂੰ ਐ ਸੀ ਵੀ ਸਾਡਾ ਇਹ ਗਵਾਂਢੀ ਬੰਦਾ ਆ, ਠੀਕ ਆ, ਤੇ ਇਹਦੇ ਕੋਲ ਅਸੀਂ ਆਪਦੀ ਬੱਚੀ ਨੂੰ ਪੜ੍ਹਨੇ ਪਾ ਦਿੰਨੇ ਆ, ਚੱਲ ਨਾਲੇ ਗਵਾਂਢ 'ਚ ਹੈਗਾ ਵੀ ਬੱਚੇ ਨੂੰ ਆਉਣਾ ਜਾਣਾ ਸੌਖਾ ਰਹਿੰਦਾ। ਹੁਣ ਦੋ ਬੱਚੀਆਂ ਉਸ ਬੰਦੇ ਕੋਲੇ ਟਿਊਸ਼ਨ ਤੇ ਪੜ੍ਹਦੀਆਂ ਨੇ। ਉਸ ਬੰਦੇ ਦੀ ਉਮਰ ਘੱਟੋ ਘੱਟ ਇਹਨਾਂ ਬੱਚੀਆਂ ਦੇ ਨਾਲੋਂ 10-12 ਸਾਲ ਵੱਡੀ ਆ। ਤਾਂ ਉਸ ਬੰਦੇ ਨੇ ਕੀ ਕੀਤਾ ਵੀ ਇਸ ਬੱਚੀ ਨੂੰ ਗਲਤ ਟੱਚ ਕਰਨਾ ਸ਼ੁਰੂ ਕਰਤਾ। ਕਦੇ ਇਹਦੀ ਬ੍ਰੈਸਟ ਤੇ ਹੱਥ ਲਾਉਣੇ ਸ਼ੁਰੂ ਕਰਤੇ, ਇਹਦੀ ਹਿੱਪ ਤੇ ਹੱਥ ਲਾਉਣੇ ਸ਼ੁਰੂ ਕਰਤੇ, ਕਦੇ ਇਹਨੂੰ ਕਿਸ ਤਰੀਕੇ ਨਾਲ ਟੱਚ ਕਰਿਆ ਕਰਨਾ, ਕਦੇ ਇਹਨੂੰ ਕਿਸ ਤਰੀਕੇ ਨਾਲ ਟੱਚ ਕਰਿਆ ਕਰਨਾ। ਹੁਣ ਉਹ ਬੱਚੀ ਸੀਗੀ, ਉਹ ਵਿਚਾਰੀ ਇਹਨਾਂ ਗੱਲਾਂ ਨੂੰ ਨਹੀਂ ਸੀ ਸਮਝ ਰਹੀ ਕਿ ਮੇਰੇ ਨਾਲ ਕੀ ਕੁਝ ਹੋ ਰਿਹਾ ਜਾਂ ਇਹ ਇਨਸਾਨ ਮੈਨੂੰ ਕਿਵੇਂ ਟੱਚ ਕਰਦਾ। ਫਿਰ ਆਖਰ ਨੂੰ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਇਹ ਬੱਚੀ ਟਿਊਸ਼ਨ ਤੇ ਗਈ ਹੁੰਦੀ ਹੈ, ਜਿਵੇਂ ਕਿ ਰੋਜ਼ਾਨਾ ਜਾਂਦੀ ਸੀਗੀ। ਉਸ ਦਿਨ ਉਸ ਮਾਸਟਰ ਦੇ ਘਰੇ ਉਹਨਾਂ ਦੇ ਘਰ ਦਾ ਕੋਈ ਮੈਂਬਰ ਨਹੀਂ ਹੁੰਦਾ। ਇਹ ਦੋਨੇ ਬੱਚੀਆਂ ਟਿਊਸ਼ਨ ਤੇ ਜਾਂਦੀਆਂ ਨੇ, ਉਹ ਆਪਦੀ ਭਾਣਜੀ ਨੂੰ ਭੇਜ ਦਿੰਦਾ ਘਰੇ, ਇਹ ਬੱਚੀ ਇਕੱਲੀ ਉਹਦੇ ਕੋਲ ਰਹਿ ਜਾਂਦੀ ਹੈ। ਸੱਤਵੀਂ ਕਲਾਸ ਦੀ ਬੱਚੀ ਦੇ ਨਾਲ ਉਸ ਬੰਦੇ ਨੇ ਬਲਾਤਕਾਰ ਕੀਤਾ, ਜਿਹੜਾ ਕਿ ਉਮਰ ਦੇ ਵਿੱਚ 10-12 ਸਾਲ ਇਸ ਬੱਚੀ ਨਾਲੋਂ ਵੱਡਾ। ਜਦੋਂ ਇਸ ਬੱਚੀ ਦਾ ਬਲਾਤਕਾਰ ਹੁੰਦਾ, ਇਹ ਬੱਚੀ ਬਹੁਤ ਜਲਦੀ ਡਰ ਜਾਂਦੀ ਹੈ, ਘਬਰਾ ਜਾਂਦੀ ਹੈ। ਜਦੋਂ ਉਸ ਦਰਿੰਦੇ ਬੰਦੇ ਦੇ ਹੱਥੋਂ ਚੋਂ ਛੁੱਟਦੀ ਆ ਵਿਚਾਰੀ, ਤਾਂ ਆਪਣੇ ਆਪ ਨੂੰ ਸੰਭਾਲਦੀ ਇਹ ਘਰੇ ਭੱਜ ਆਉਂਦੀ ਹੈ। ਘਰੇ ਆ ਕੇ ਬੱਚੀ ਬੜੀ ਸਹਿਮ ਜਾਂਦੀ ਆ, ਬੜੀ ਡਰ ਜਾਂਦੀ ਆ। ਇਹ ਕਿਸੇ ਨੂੰ ਕੋਈ ਗੱਲ ਨਹੀਂ ਦੱਸਦੀ। ਬਸ ਇਹ ਆਪਦੇ ਮਾਂ ਪਿਓ ਨੂੰ ਇੱਕੋ ਗੱਲ ਦੱਸਦੀ, ਕਹਿੰਦੀ ਆ ਕਿ ਮੈਂ ਹੁਣ ਟਿਊਸ਼ਨ ਤੇ ਨਹੀਂ ਜਾਣਾ, ਮੈਂ ਟਿਊਸ਼ਨ ਤੇ ਨਹੀਂ ਜਾਣਾ, ਮੇਰਾ ਪੜ੍ਹਨ ਨੂੰ ਦਿਲ ਨਹੀਂ ਕਰਦਾ। ਬੱਚੀ ਨੂੰ ਬਹੁਤ ਜ਼ਿਆਦਾ ਸਦਮਾ ਲੱਗਦਾ ਆ, ਪਰ ਉਹ ਕਿਸੇ ਨੂੰ ਕੁਝ ਨਹੀਂ ਦੱਸਦੀ। ਹੁਣ ਜਿਹੜਾ ਇਹ ਟੀਚਰ ਆ, ਇਹ ਦਿਲ 'ਚ ਇਹ ਡਰ ਹੁੰਦਾ ਸੀਗਾ ਵੀ ਕਿਤੇ ਆਪਦੇ ਮਾਂ ਪਿਓ ਨੂੰ ਨਾ ਦੱਸ ਦੇ, ਕਿਤੇ ਗੱਲ ਵਧ ਨਾ ਜਾਵੇ। ਜਦੋਂ 2-4 ਦਿਨ ਦਾ ਸਮਾਂ ਗੁਜ਼ਰਿਆ, ਫਿਰ ਇਸ ਟੀਚਰ ਨੂੰ ਵੀ ਐਂ ਲੱਗਾ ਵੀ ਹਾਂ, ਉਸ ਬੱਚੀ ਨੇ ਘਰੇ ਕੁਝ ਨਹੀਂ ਦੱਸਿਆ, ਨਹੀਂ ਤੇ ਹੁਣ ਤੱਕ ਗੱਲ ਮੇਰੇ ਤੱਕ ਪਹੁੰਚ ਜਾਣੀ ਸੀਗੀ। ਫਿਰ ਉਹ ਟੀਚਰ ਕੀ ਕਰਦਾ ਆ, ਫਿਰ ਉਹ ਇਸ ਬੱਚੀ ਦੇ ਘਰੇ ਸੁਨੇਹੇ ਘੱਲਦਾ ਆ ਵੀ ਕੋਈ ਨਹੀਂ, ਤੁਸੀਂ ਆਪਦੀ ਬੱਚੀ ਨੂੰ ਮੇਰੇ ਕੋਲੇ ਭੇਜਿਆ ਕਰੋ, ਉਹ ਪੜ੍ਹਨ ਲਈ ਕਿਉਂ ਨਹੀਂ ਮੇਰੇ ਕੋਲੇ ਆਉਂਦੀ, ਉਹ ਵਧੀਆ ਇੰਟੈਲੀਜੈਂਟ ਪੜ੍ਹਦੀ ਆ, ਉਹ ਵਧੀਆ ਪੜ੍ਹ ਜੂਗੀ, ਉਹਨੂੰ ਮੇਰੇ ਕੋਲੇ ਭੇਜੋ, ਮੇਰੇ ਕੋਲੇ ਭੇਜੋ। ਹੁਣ ਮਾਂ ਪਿਓ ਆਪਦੀ ਬੱਚੀ ਨੂੰ ਕਹੇ, ਪੁੱਤ ਜਾਇਆ ਕਰ, ਪੜ੍ਹ ਲਿਆ ਕਰ, ਤੇਰਾ ਟੀਚਰ ਤੈਨੂੰ ਯਾਦ ਕਰਦਾ ਸੀਗਾ ਵੀ ਉਹ ਆਉਂਦੀ ਨਹੀਂ, ਆਉਂਦੀ ਨਹੀਂ, ਹਨਾ। ਹੁਣ ਮਾਂ ਪਿਓ ਦੇ ਦਿਲ 'ਚ ਕੋਈ ਗੱਲ ਹੀ ਨਹੀਂ, ਮਾਂ ਪਿਓ ਸੋਚ ਨਹੀਂ ਸਕਦਾ ਵੀ ਸਾਡੀ ਬੱਚੀ ਨਾਲ ਆਹ ਕੁਝ ਹੋ ਗਿਆ। ਘੱਟੋ ਘੱਟ 20-22 ਦਿਨਾਂ ਬਾਅਦ ਮਾਂ ਪਿਓ ਨੇ ਧੱਕ ਧੁੱਕ ਕੇ ਉਸ ਬੱਚੀ ਨੂੰ ਫੇਰ ਉਸ ਟੀਚਰ ਕੋਲੇ ਭੇਜਤਾ। ਜਦੋਂ ਹੁਣ ਉਹ ਬੱਚੀ ਉਸ ਟੀਚਰ ਕੋਲੇ ਜਾਣ ਲੱਗ ਗਈ, ਹੁਣ ਬੱਚੀ ਦੇ ਨਾਲ ਇੱਕ ਵਾਰੀ ਸਾਰਾ ਕੁਝ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਉਸ ਬੰਦੇ ਨੇ ਦੂਜੀ ਵਾਰੀ ਉਸ ਬੱਚੀ ਨਾਲ ਫੇਰ ਰਿਲੇਸ਼ਨ ਬਣਾਏ। ਲਗਭਗ 7ਵੀਂ ਕਲਾਸ ਦੇ ਵਿੱਚ ਉਹ ਉਸ ਬੱਚੀ ਦੇ ਨਾਲ ਬਲਾਤਕਾਰ ਕਰਨ ਲੱਗਿਆ, ਉਹਦੇ ਨਾਲ ਸੰਬੰਧ ਬਣਾਉਣ ਲੱਗਿਆ ਤੇ 10ਵੀਂ ਕਲਾਸ ਤੱਕ ਉਹ ਬੰਦਾ ਉਸ ਬੱਚੀ ਦੇ ਨਾਲ ਸੰਬੰਧ ਬਣਾਉਂਦਾ ਰਿਹਾ। ਹੈਰਾਨੀ ਵਾਲੀ ਗੱਲ ਇਹ ਸੀਗੀ ਕਿ ਉਹਨਾਂ 3 ਸਾਲਾਂ ਦੇ ਵਿੱਚ ਉਹ ਬੰਦਾ ਵਿਆਹਿਆ ਵੀ ਗਿਆ ਸੀਗਾ, ਉਹਦੇ ਆਪਦੇ ਘਰੇ ਵੀ ਬੱਚਾ ਪੈਦਾ ਹੋ ਚੁੱਕਿਆ ਸੀਗਾ, ਪਰ ਫਿਰ ਵੀ ਉਹ ਦਰਿੰਦਾ ਇਸ ਬੱਚੀ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਰਿਹਾ, ਇਸ ਬੱਚੀ ਦੇ ਨਾਲ ਆਪਦੀ ਹਵਸ ਪੂਰੀ ਕਰਦਾ ਰਿਹਾ। ਚਲੋ ਜੀ, 3 ਸਾਲ ਉਹ ਬੰਦੇ ਨੇ ਇਸ ਬੱਚੀ ਨਾਲ ਸੰਬੰਧ ਬਣਾਏ। ਉਸ ਤੋਂ ਬਾਅਦ ਚਲੋ ਜੀ, ਉਹ ਆਪਦੀ ਜਿਹੜਾ ਕੋਰਸ ਸੀਗਾ ਉਹ ਵੀ ਕੰਪਲੀਟ ਕਰ ਗਿਆ, ਉਹਦੇ ਘਰੇ ਬਾਲ ਬੱਚਾ ਵੀ ਹੋ ਗਿਆ, ਵਿਆਹਿਆ ਵੀ ਗਿਆ। ਉਸ ਤੋਂ ਬਾਅਦ ਚਲੋ ਜੀ, ਬੰਦਾ ਕੁਝ ਕੁ ਸਾਲਾਂ ਬਾਅਦ ਗਵਰਨਮੈਂਟ ਜੌਬ ਤੇ ਵੀ ਲੱਗ ਗਿਆ। ਹੁਣ ਜਦੋਂ ਇਹ ਬੱਚੀ ਪਲੱਸ 1 ਦੇ ਵਿੱਚ ਹੋ ਜਾਂਦੀ ਆ, ਤਾਂ ਉਦੋਂ ਇਹਦੇ ਘਰ ਦੇ ਕਹਿੰਦੇ ਆ ਵੀ ਆਪਾਂ ਹੁਣ ਇਹਦਾ ਵਿਆਹ ਕਰ ਦਿੰਨੇ ਆ। ਲਗਭਗ ਜਦੋਂ ਵਿਆਹ ਦੀ ਗੱਲ ਉਹਦੇ ਘਰੇ ਹੁੰਦੀ ਆ, ਉਦੋਂ ਲਗਭਗ 2008-9 ਦਾ ਸਮਾਂ ਲਗਭਗ ਆ ਜਾਂਦਾ ਆ। ਚਲੋ ਜੀ, ਉਸ ਤੋਂ ਬਾਅਦ ਬੱਚੀ ਨੂੰ ਉਹਨਾਂ ਨੇ ਵਿਆਹੁਣ ਬਾਰੇ ਸੋਚ ਲਿਆ। ਫਿਰ ਇੱਕ ਮੁੰਡਾ ਸੀਗਾ ਬਠਿੰਡੇ ਦਾ, ਜਿਹੜਾ ਕਿ ਚੰਗਾ ਉੱਚਾ ਲੰਮਾ, ਚੰਗਾ ਉਹਦਾ ਕੱਦ ਕਾਠ ਤੇ ਚੰਗਾ ਚੋਟੀ ਦਾ ਪਲੇਅਰ, ਜਿਹੜਾ ਕਿ ਡਿਸਟ੍ਰਿਕਟ ਲੈਵਲ ਤੇ ਖੇਡ ਚੁੱਕਿਆ ਸੀਗਾ, ਗੋਲਡ ਮੈਡਲਿਸਟ ਸੀਗਾ, ਜਾਣੀ ਕਿ ਆਪਣੇ ਆਪ ਨੂੰ ਪੂਰਾ ਕਹਾਉਣ ਵਾਲਾ ਕਿ ਵੀ ਜ਼ੋਰ ਤਾਂ ਬਸ ਮੇਰੇ ਵਿੱਚ ਹੀ ਆ। ਹੁਣ ਉਹ ਬੰਦਾ ਰੱਬ ਨੂੰ ਬੜਾ ਮੰਨਦਾ ਸੀਗਾ, ਉਸ ਬੰਦੇ ਦੀ ਜ਼ਮੀਰ ਜਾਗਦੀ ਸੀਗੀ, ਤਾਂ ਉਹ ਬੰਦਾ ਅਕਸਰ ਹੀ ਆਪਦੇ ਘਰੇ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਮੈਨੂੰ ਜਿਹੜੀ ਵੀ ਕੁੜੀ ਦਾ ਰਿਸ਼ਤਾ ਆਇਆ, ਭਾਵੇਂ ਉਹ ਜਿਵੇਂ ਦੀ ਮਰਜ਼ੀ ਹੋਵੇ, ਮੈਂ ਕਿਸੇ ਧੀ ਭੈਣ ਵੇਖ ਕੇ ਨਹੀਂ ਛੱਡਣੀ। ਹੁਣ ਮਾਂ ਪਿਓ ਜਦੋਂ ਉਸ ਕੁੜੀ ਨੂੰ ਵੇਖਣ ਲਈ ਤੁਰਦਾ ਤੇ ਇਸ ਮੁੰਡੇ ਨੂੰ ਕਹਿੰਦਾ ਵੀ ਭਾਈ ਤੂੰ ਆਪਦੀ ਘਰ ਵਾਲੀ ਵੇਖ ਆ, ਤੂੰ ਵਿਆਹ ਕਰਾਉਣਾ ਆ, ਵੀ ਤੈਨੂੰ ਪਸੰਦ ਹੋਣੀ ਚਾਹੀਦੀ ਆ। ਮੁੰਡਾ ਕਹਿੰਦਾ ਵੀ ਆਪਦੇ ਮਾਂ ਪਿਓ ਨੂੰ ਵੀ ਭਾਈ ਨਹੀਂ, ਤੁਸੀਂ ਵੇਖਿਓ, ਕੋਈ ਗੱਲ ਨਹੀਂ, ਜੇ ਤੁਹਾਨੂੰ ਪਸੰਦ ਆ ਮੈਨੂੰ ਵੀ ਪਸੰਦ ਆ। ਚਲੋ ਜੀ, ਮਾਂ ਪਿਓ ਨੇ ਧੱਕਾ ਕੀਤਾ ਇਸ ਮੁੰਡੇ ਦੇ ਨਾਲ। ਇਹ ਮੁੰਡਾ ਘਰੋਂ ਇਹ ਗੱਲ ਕਹਿ ਕੇ ਤੁਰਦਾ ਵੀ ਮੈਂ ਕਿਸੇ ਧੀ ਵੇਖ ਕੇ ਨਹੀਂ ਛੱਡ ਕੇ ਆਉਣੀ, ਗੋਰੀ ਹੋਵੇ, ਕਾਲੀ ਹੋਵੇ, ਅੰਨ੍ਹੀ, ਲੂਲੀ, ਲੰਗੜੀ, ਜਿਵੇਂ ਦੀ ਮਰਜ਼ੀ ਹੋਵੇ, ਮੇਰੇ ਵੱਲੋਂ ਹਾਂ ਹੋਊਗੀ। ਹੁਣ ਬਾਈ ਕਹਿੰਦਾ ਵੀ ਅਸੀਂ ਕੁੜੀ ਵਾਲਿਆਂ ਦੇ ਘਰੇ ਚਲੇ ਗਏ। ਕਹਿੰਦਾ ਵੀ ਜਦੋਂ ਅਸੀਂ ਕੁੜੀ ਵਾਲਿਆਂ ਦੇ ਘਰੇ ਜਾ ਕੇ ਬਹਿੰਦੇ ਆ ਤੇ ਜਦੋਂ ਕੁੜੀ ਵਿਖਾਉਣ ਲਈ ਲਿਆਉਂਦੇ ਆ ਤੇ ਕਹਿੰਦਾ ਇੱਕ ਵਾਰੀ ਮੇਰੇ ਨੂੰ ਵੇਖ ਕੇ ਹੈਰਾਨੀ ਹੋ ਗਈ, ਕਹਿੰਦਾ ਮੇਰੇ ਤਰਾਹ ਨਿਕਲ ਗਏ।
ਵੀ ਯਾਰ ਮੇਰੀ ਉਮਰ 30-32 ਸਾਲ ਦੀ ਆ, ਇਹ ਹਜੇ ਨਿਆਣੀ ਜਿਹੀ ਆ ਵਿਚਾਰੀ, ਤੇ ਇਹ ਤਾਂ ਬਹੁਤ ਵੱਡੀ ਬੇਇਨਸਾਫੀ ਆ, ਬਹੁਤ ਵੱਡਾ ਧੱਕਾ, ਵੀ ਨਹੀਂ ਯਾਰ, ਵੀ ਮੈਂ ਇਹਦੇ ਨਾਲ ਕਿਵੇਂ ਵਿਆਹ ਕਰਾ ਲਾਂ, ਵੀ ਤਾਂ ਜਮਾਂ ਨਿਆਣੀ ਜਿਹੀ ਆ ਹਜੇ, ਹਜੇ ਪਲੱਸ 1 ਜਾਂ ਪਲੱਸ 2 ਦੇ ਵਿੱਚ ਹੋਊਗੀ। ਤੇ ਮੇਰੀ ਉਮਰ ਕਹਿੰਦਾ 30-32 ਸਾਲ ਆ। ਕਹਿੰਦਾ ਮੇਰਾ ਕੱਦ ਕਾਠ ਬਹੁਤ ਸੀ, ਮੇਰਾ ਸਰੀਰ ਬਹੁਤ ਖੁੱਲ੍ਹਾ ਡੁੱਲ੍ਹਾ ਸੀਗਾ, ਤੇ ਉਹ ਕਹਿੰਦਾ ਜਮਾਂ ਨਿਆਣੀ ਜਿਹੀ ਲੱਗੇ। ਮੈਂ ਕਿਹਾ ਨਹੀਂ ਯਾਰ, ਵੀ ਇਹ ਤਾਂ ਧੱਕਾ ਨਿਆਣੀ ਦੇ ਨਾਲ। ਕਹਿੰਦਾ ਚਲੋ ਜੀ, ਮੈਂ ਉੱਠ ਕੇ ਆਪਦੇ ਮਾਂ ਪਿਓ ਨੂੰ ਕਿਹਾ ਵੀ ਨਹੀਂ, ਕੁੜੀ ਦੀ ਉਮਰ ਨਿੱਕੀ ਹੈ, ਕੁੜੀ ਨਿਆਣੀ ਹੈ, ਮੇਰੀ ਉਮਰ ਵੱਡੀ ਹੈ, ਮੇਰਾ ਸਰੀਰ ਤਾਂ ਵੇਖੋ ਕਿੱਡਾ, ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਫੇਰ ਮਾਂ ਪਿਓ ਅੱਗੋਂ ਕਹਿੰਦੇ ਵੀ ਤੂੰ ਤਾਂ ਘਰੇ ਇਹ ਗੱਲ ਕਹਿੰਦਾ ਸੀ ਵੀ ਜਿਹੋ ਜਿਹੀ ਮਰਜ਼ੀ ਹੋ, ਮੈਂ ਕਿਸੇ ਧੀ ਵੇਖ ਕੇ ਨਹੀਂ ਛੱਡ ਕੇ ਆਉਣੀ, ਤੇ ਕੁੜੀ ਵਾਲੇ ਅੱਗੋਂ ਇਹ ਗੱਲ ਕਹੀ ਜਾਂਦੇ ਵੀ ਸਾਨੂੰ ਤਾਂ ਮੁੰਡਾ ਪਸੰਦ ਆ, ਵੀ ਸਾਨੂੰ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਗੀ। ਬਾਈ ਕਹਿੰਦਾ ਵੀ ਫਿਰ ਜਦੋਂ ਮੇਰੇ ਮਾਂ ਪਿਓ ਨੇ ਜ਼ੋਰ ਪਾਇਆ, ਫਿਰ ਮੈਂ ਸੋਚਿਆ ਯਾਰ ਕਿਸੇ ਧੀ ਵੇਖ ਕੇ ਛੱਡਣੀ ਮਾੜੀ ਗੱਲ ਆ, ਜਦੋਂ ਕੁੜੀ ਦਾ ਮਾਂ ਪਿਓ ਹੀ ਕਹੀ ਜਾਂਦਾ ਵੀ ਸਾਨੂੰ ਮੁੰਡਾ ਪਸੰਦ ਆ। ਕਹਿੰਦਾ ਭਰਾਵਾ ਫਿਰ ਮੈਂ ਹਾਂ ਕਰਤੀ। ਕਹਿੰਦਾ ਚਲੋ ਜੀ, ਸਾਡਾ ਵਿਆਹ ਹੋ ਗਿਆ। ਬਾਈ ਕਹਿੰਦਾ ਵੀ ਜਦੋਂ ਸਾਡਾ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਕਹਿੰਦਾ ਘੱਟੋ ਘੱਟ ਮੈਂ 10 ਦਿਨ ਆਪਣੀ ਘਰ ਵਾਲੀ ਦੇ ਨਾਲ ਕਹਿੰਦਾ ਰਿਲੇਸ਼ਨ ਨਹੀਂ ਬਣਾਏ। ਕਹਿੰਦਾ ਮੈਂ ਰਿਲੇਸ਼ਨ ਕਿਉਂ ਨਹੀਂ ਸੀ ਬਣਾ ਰਿਹਾ? ਕਿਉਂਕਿ ਕਹਿੰਦਾ ਮੈਂ ਇਹ ਸੋਚਦਾ ਸੀਗਾ ਯਾਰ ਵੀ ਇਹਦਾ ਵਿਆਹ ਤੇ ਇਹਦੇ ਮਾਪਿਆਂ ਨੇ ਕਰਤਾ, ਪਰ ਇਹ ਹੈਗੀ ਬਾਹਲੀ ਨਿਆਣੀ ਆ, ਮੇਰਾ ਸਰੀਰ ਬਾਹਲਾ ਤਗੜਾ, ਠੀਕ ਆ, ਮੈਂ ਪਲੇਅਰ ਬੰਦਾ, ਤੇ ਐਵੇਂ ਨਿਆਣੀ ਦੇ ਨਾਲ ਧੱਕਾ ਹੋਊਗਾ ਹਨਾ, ਬੇਇਨਸਾਫੀ ਹੋਊਗੀ, ਵੀ ਕੋਈ ਗੱਲ ਨਹੀਂ, ਆਪਣੇ ਨਾਲ ਵਿਆਹੀ ਗਈ ਆ ਹਨਾ, ਕੁਝ ਸਮਾਂ ਇਹਨੂੰ ਲੰਘ ਲੈਣ ਦੇ, ਵੀ ਮਾੜੀ ਜਿਹੀ ਵਿਚਾਰੀ ਠੀਕ ਹੋ ਜਾਊਗੀ। ਬਾਈ ਕਹਿੰਦਾ ਵੀ 10 ਦਿਨ ਗੁਜ਼ਰਨ ਤੋਂ ਬਾਅਦ ਇੱਕ ਰਾਤ ਇਹੋ ਜਿਹੀ ਆਉਂਦੀ ਜਦੋਂ ਸਾਡੇ ਵਿੱਚ ਰਿਲੇਸ਼ਨ ਬਣਦੇ ਆ। ਬਾਈ ਕਹਿੰਦਾ ਘੱਟੋ ਮੈਂ 10 ਦਿਨਾਂ ਬਾਅਦ ਆਪਣੀ ਸੁਹਾਗ ਰਾਤ ਮਨਾਈ। ਕਹਿੰਦਾ ਜਦੋਂ ਮੈਂ ਸੁਹਾਗ ਰਾਤ ਮਨਾਈ ਤਾਂ ਕਹਿੰਦਾ ਮੇਰੀ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦਾ ਮੈਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ ਵੀ ਹਾਏ ਰੱਬਾ, ਮੇਰੇ ਨਾਲ ਬਣ ਕੀ ਗਿਆ। ਬਾਈ ਕਹਿੰਦਾ ਵੀ ਜਦੋਂ ਮੈਂ ਘਰ ਵਾਲੀ ਨਾਲ ਰਿਲੇਸ਼ਨ ਬਣਾ ਲਏ, ਉਸ ਤੋਂ ਬਾਅਦ ਕਹਿੰਦਾ ਮੇਰੇ ਦਿਮਾਗ ਦੇ ਘੋੜੇ ਇੰਨੇ ਕੁ ਤੇਜ਼ ਦੌੜ ਪਏ ਵੀ ਮੈਨੂੰ ਪਤਾ ਨਾ ਲੱਗੇ ਵੀ ਆਹ ਬਣੀ ਕੀ ਜਾਂਦਾ। ਕਹਿੰਦਾ ਮੈਂ ਤੜਕੇ ਉੱਠ ਕੇ ਸੋਚਿਆ, ਮਣਾ, ਵੀ ਤੂੰ ਤਾਂ ਇਹ ਸੋਚਦਾ ਸੀ ਵੀ ਇਹ ਨਿਆਣੀ ਆ, ਵੀ ਆਪਾਂ ਹਜੇ ਇਹਦੇ ਨਾਲ ਕੁਝ ਕਰਨਾ ਨਹੀਂ, ਜੇ ਆ ਵੋ ਆ, ਪਰ ਹੁਣ ਜਦੋਂ ਉਹਦੇ ਨਾਲ ਸੰਬੰਧ ਬਣਾ ਕੇ ਦੇਖਿਆ, ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਤਾਂ ਬਹੁਤ ਅੱਗੇ ਲੰਘ ਚੁੱਕੀ ਹੈ, ਜਿਹੜੀਆਂ ਗੱਲਾਂ ਤੂੰ ਸੋਚਦਾ ਉਹ ਗੱਲਾਂ ਤਾਂ ਬੜੀਆਂ ਪਿੱਛੇ ਰਹਿ ਗਈਆਂ। ਬਾਈ ਕਹਿੰਦਾ ਹੁਣ ਉਸ ਗੱਲ ਦੀ ਮੇਰੇ ਦਿਮਾਗ ਤੇ ਬੜੀ ਟੈਨਸ਼ਨ, ਬੜੇ ਮੇਰੇ ਬੁਰੇ ਹਾਲ ਹੋਣ। ਕਹਿੰਦਾ ਬਾਈ ਕਹਿੰਦਾ ਵੀ ਜਦੋਂ 7-8 ਦਿਨ ਮੇਰੇ ਵਿਆਹ ਨੂੰ ਲੰਘੇ ਤੇ ਕਹਿੰਦਾ ਮੈਂ ਫਿਰ ਉਹ ਆਪਣੀ ਘਰਵਾਲੀ ਨੂੰ ਪੁੱਛਿਆ ਵੀ ਭਾਈ ਤੇਰਾ ਸਰੀਰ ਤਾਂ ਐਦਾਂ ਦਾ ਵੀ ਜਿਵੇਂ ਤੇਰੇ ਨਾਲ ਬਹੁਤ ਵਾਰੀ ਐਦਾਂ ਕੁਝ ਹੋ ਚੁੱਕਿਆ, ਮੈਨੂੰ ਦੱਸ ਦੇ ਕੀ ਗੱਲ ਆ, ਵੀ ਜੇ ਤੇਰੀ ਕਿਸੇ ਨਾਲ ਗੱਲਬਾਤ ਸੀ ਜਾਂ ਕੁਝ ਵੀ ਸੀ ਤੇਰਾ ਪਾਸਟ ਸੀ, ਮੈਨੂੰ ਦੱਸ ਜ਼ਰੂਰ। ਬਾਈ ਕਹਿੰਦਾ ਕੁਝ ਟਾਈਮ ਉਹ ਕੁਝ ਨਹੀਂ ਬੋਲੀ ਇੱਕ ਦੋ ਦਿਨ। ਕਹਿੰਦਾ ਮੈਂ ਪਿਆਰ ਨਾਲ ਪੁੱਛਦਾ ਰਿਹਾ ਤਾਂ ਕਹਿੰਦਾ ਫਿਰ ਇੱਕ ਦਿਨ ਉਹ ਮੇਰੇ ਕੋਲ ਇਹ ਗੱਲ ਮੰਨਦੀ ਆ ਕਿ ਮੇਰੇ ਨਾਲ ਇਹ ਸਾਰਾ ਕੁਝ ਸੱਤਵੀਂ ਕਲਾਸ ਤੋਂ ਹੋਣਾ ਸ਼ੁਰੂ ਹੋ ਗਿਆ ਸੀਗਾ ਤੇ ਲਗਾਤਾਰ 3 ਸਾਲ ਮੇਰੇ ਨਾਲ ਇਹ ਸਾਰਾ ਕੁਝ ਹੁੰਦਾ ਰਿਹਾ। ਮੈਂ ਜਦੋਂ ਪੁੱਛਿਆ ਵੀ ਉਹ ਬੰਦਾ ਕੌਣ ਸੀਗਾ, ਕਹਿੰਦਾ ਬਾਈ ਜਦੋਂ ਉਹਨੇ ਨਾਂ ਲਿਆ ਕਿ ਮੈਂ ਜਿਹਦੇ ਕੋਲ ਟਿਊਸ਼ਨ ਪੜ੍ਹਦੀ ਸੀਗੀ, ਸਾਡੇ ਗਵਾਂਢ ਦੇ ਵਿੱਚ ਉਹਦਾ ਘਰ ਸੀਗਾ, ਉਸ ਬੰਦੇ ਨੇ ਮੇਰੇ ਨਾਲ 3 ਸਾਲ ਲਗਾਤਾਰ ਰਿਲੇਸ਼ਨ ਬਣਾਏ ਆ, ਜਦੋਂ ਕਿ ਮੈਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਸੀ ਹੁੰਦਾ ਵੀ ਸੈਕਸ ਕੀ ਚੀਜ਼ ਹੁੰਦੀ ਹੈ, ਇਹ ਕਿਵੇਂ ਕੀਤਾ ਜਾਂਦਾ, ਇਹਦਾ ਰਿਜ਼ਲਟ ਕੀ ਨਿਕਲਦਾ, ਇਹਦਾ ਨਤੀਜਾ ਕੀ ਹੁੰਦਾ। ਕਹਿੰਦਾ ਉਹ ਵਿਚਾਰੀ ਮੇਰੇ ਕੋਲੇ ਇੰਨਾ ਕੁ ਰੋਂਦੀ ਆ ਕਿ ਮੈਨੂੰ ਤਾਂ ਕਹਿੰਦੀ ਇਹ ਵੀ ਨਹੀਂ ਸੀ ਪਤਾ ਕਿ ਹਾਂ ਵਿਆਹ ਤੋਂ ਬਾਅਦ ਇਹਨਾਂ ਚੀਜ਼ਾਂ ਦੇ ਨਤੀਜੇ ਭੁਗਤਣੇ ਪੈਂਦੇ ਆ, ਜਾਂ ਵਿਆਹ ਤੋਂ ਬਾਅਦ ਇਹੀ ਇਹ ਸਾਰਾ ਕੁਝ ਹੁੰਦਾ। ਕਿਉਂਕਿ ਕਹਿੰਦੀ ਮੈਂ 7ਵੀਂ 'ਚ ਪੜ੍ਹਦੀ ਸੀ, ਮੇਰੀ ਉਮਰ ਜਮਾਂ ਨਿਆਣੀ ਸੀਗੀ ਤੇ ਉਹ ਟੀਚਰ ਨੇ ਮੈਨੂੰ 3 ਸਾਲਾਂ ਤੱਕ ਵਰਤਿਆ, ਜਿਸ ਗੱਲ ਦਾ ਨਾ ਮੇਰੇ ਮਾਂ ਪਿਓ ਨੂੰ ਪਤਾ ਤੇ ਨਾ ਹੀ ਮੈਂ ਕਿਸੇ ਨੂੰ ਦੱਸਿਆ, ਕਿਉਂਕਿ ਉਹ ਕਹਿੰਦਾ ਹੁੰਦਾ ਸੀ ਤੂੰ ਕਿਸੇ ਕੋਲੇ ਗੱਲ ਨਾ ਕਰੀਂ। ਕਹਿੰਦੀ ਜਦੋਂ ਮੇਰੇ ਨਾਲ ਸਾਰਾ ਕੁਝ ਲਗਾਤਾਰ ਕਰਦਾ ਰਿਹਾ, ਉਸ ਤੋਂ ਬਾਅਦ ਮੈਨੂੰ ਵੀ ਉਸ ਚੀਜ਼ ਦੀ ਹੈਬਿਟ ਹੋ ਗਈ। ਕਹਿੰਦੀ ਸਾਰਾ ਕੁਝ ਮੇਰੇ ਨਾਲ ਉਹਨੇ ਕੀਤਾ। ਬਾਈ ਕਹਿੰਦਾ ਵੀ ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਇੱਕ ਟੀਚਰ ਹੀ ਆਪਣੀ ਸਟੂਡੈਂਟ ਦੇ ਨਾਲ 3 ਸਾਲਾਂ ਤੱਕ ਬਲਾਤਕਾਰ ਕਰਦਾ ਰਿਹਾ, ਕਹਿੰਦਾ ਬਾਈ ਫੇਰ ਮੈਨੂੰ ਐਂ ਲੱਗੇ ਵੀ ਜਾਂ ਮੈਂ ਮਰ ਜਾਂ ਤੇ ਜਾਂ ਮੈਂ ਉਸ ਟੀਚਰ ਨੂੰ ਮਾਰ ਦਿਆਂ। ਬਾਈ ਕਹਿੰਦਾ ਵੀ ਮੈਂ ਪੜ੍ਹਿਆ ਲਿਖਿਆ ਚੰਗਾ, ਮੈਂ ਚੋਟੀ ਦਾ ਪਲੇਅਰ ਰਿਹਾ ਤੇ ਕਹਿੰਦਾ ਵੇਖ ਲਾ ਮੈਨੂੰ ਕਿੱਡੀ ਵੱਡੀ ਸੱਟ ਵੱਜੀ ਕਿ ਮੈਂ ਜਿਹਦੇ ਨਾਲ ਵਿਆਹ ਕਰਾਇਆ ਉਹ ਕੁੜੀ 3 ਸਾਲਾਂ ਤੱਕ ਯੂਜ਼ ਹੁੰਦੀ ਰਹੀ, ਉਸ ਕੁੜੀ ਨਾਲ 3 ਸਾਲਾਂ ਤੱਕ ਬਲਾਤਕਾਰ ਹੁੰਦਾ ਰਿਹਾ। ਇਸ ਟਾਈਮ ਤੇ ਉਸ ਬਾਈ ਦੀ ਉਮਰ ਹੋ ਗਈ ਲਗਭਗ 44-45 ਸਾਲ ਦੀ ਹੋ ਗਈ ਹੋਣੀ ਹੈ। ਬਾਈ ਕਹਿੰਦਾ ਹੁਣ ਸਾਡੇ ਬਾਲ ਬੱਚੇ ਵੀ ਹੋ ਗਏ ਆ, ਕਦੇ ਮੈਨੂੰ ਉਸ ਵਿਚਾਰੀ ਨੇ ਆਪਣੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੱਤਾ। ਕਹਿੰਦਾ ਪਰ ਮੇਰੇ ਦਿਲ 'ਚੋਂ ਗੱਲ ਹਮੇਸ਼ਾ ਰੜਕਦੀ ਰਹਿੰਦੀ ਹੈ ਕਿ ਇੱਕ ਟੀਚਰ ਨੇ ਇੱਕ ਬੱਚੀ ਨਾਲ 3 ਸਾਲ ਬਲਾਤਕਾਰ ਕੀਤਾ। ਬਾਈ ਕਹਿੰਦਾ ਵੀ ਮੇਰੇ ਦਿਲ ਦੇ ਵਿੱਚ ਉਹ ਗੱਲ ਅੱਜ ਵੀ ਰੜਕਦੀ ਹੈ ਤੇ ਰੜਕਣੋਂ ਕਦੇ ਹਟੀ ਵੀ ਨਹੀਂ ਕਿ ਜਿਹੜਾ ਟੀਚਰ ਹੁੰਦਾ ਉਹ ਮਾਂ ਪਿਓ ਤੋਂ ਉੱਤੇ ਹੁੰਦਾ, ਤੇ ਉਸ ਟੀਚਰ ਨੇ ਐਡੀ ਗੰਦੀ ਹਰਕਤ ਕੀਤੀ ਕਿ 7ਵੀਂ ਕਲਾਸ ਦੀ ਬੱਚੀ ਦੇ ਨਾਲ ਉਸ ਬੰਦੇ ਨੇ ਸਬੰਧ ਬਣਾਏ। ਫਿਰ ਉਸ ਟੀਚਰ ਦਾ ਆਪ ਦਾ ਵਿਆਹ ਵੀ ਹੋ ਗਿਆ, ਫਿਰ ਵੀ ਉਸ ਬੱਚੀ ਦਾ ਖਹਿੜਾ ਨਹੀਂ ਛੱਡਿਆ, 3 ਸਾਲਾਂ ਤੱਕ ਉਹਦੀ ਜ਼ਿੰਦਗੀ 'ਚ ਗੰਦ ਘੋਲਦਾ ਰਿਹਾ। ਬਾਈ ਕਹਿੰਦਾ ਵੀ ਮੈਂ ਉਸ ਚੀਜ਼ ਨੂੰ ਭੁੱਲਿਆ ਨਹੀਂਗਾ, ਪਰ ਕਹਿੰਦਾ ਜੇ ਕਦੇ ਮੌਕਾ ਮਿਲਿਆ ਤਾਂ ਮੈਂ ਇਹੋ ਜਿਹਾ ਸਬਕ ਸਿਖਾਊਂਗਾ ਉਸ ਟੀਚਰ ਨੂੰ ਕਿ ਪੂਰੇ ਪੰਜਾਬ ਦੇ ਵਿੱਚ ਉਸ ਚੀਜ਼ ਦੀ ਗੂੰਜ ਪਊਗੀ ਕਿ ਹਾਂ, ਕਿਸੇ ਬੰਦੇ ਨੇ ਕਿਸੇ ਬੱਚੀ ਨਾਲ ਆਹ ਕੁਝ ਕਰਿਆ ਸੀਗਾ ਤੇ ਉਹਦਾ ਰਿਜ਼ਲਟ ਉਹਨੂੰ ਆਹ ਕੁਝ ਮਿਲਿਆ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ। ਤੇ ਜਿਹੜੀ ਮੈਂ ਤੁਹਾਨੂੰ ਇਹ ਕਹਾਣੀ ਸੁਣਾਈ ਆ, ਇਹ ਕਹਾਣੀ ਬਹੁਤ ਸਾਰੇ ਮੁੰਡੇ ਜਾਂ ਕੁੜੀਆਂ ਨੇ ਆਪਣੇ ਸਕੂਲ ਜਾਂ ਕਾਲਜਾਂ ਦੇ ਵਿੱਚ ਅੱਖਾਂ ਨਾਲ ਦੇਖੀ ਵੀ ਹੋਊਗੀ ਕਿ ਬੱਚੀਆਂ ਕਿੱਦਾਂ ਸ਼ਿਕਾਰ ਹੁੰਦੀਆਂ ਨੇ ਤੇ ਕਿੱਦਾਂ ਇਹਨਾਂ ਨੂੰ ਕੁਝ ਕੁ ਟੀਚਰ ਯੂਜ਼ ਕਰਦੇ ਆ। ਮੈਂ ਟੀਚਰਾਂ ਦੀ ਬਹੁਤ ਰਿਸਪੈਕਟ ਕਰਦਾ, ਸਾਰੇ ਟੀਚਰ ਮਾੜੇ ਨਹੀਂ ਹੁੰਦੇ, ਪਰ ਕੁਛ ਕੁ ਐਡੇ ਕੁ ਦਰਿੰਦੇ ਹੁੰਦੇ ਆ। ਕੁਛ ਕੁ ਟੀਚਰ ਮੈਂ ਆਪਦੀਆਂ ਅੱਖਾਂ ਨਾਲ ਵੀ ਦੇਖਿਆ ਸਕੂਲਾਂ ਦੇ ਵਿੱਚ ਬੱਚੀਆਂ ਨਾਲ ਗਲਤ ਹਰਕਤਾਂ ਕਰਦੇ, ਮੈਂ ਆਪਦੀਆਂ ਅੱਖਾਂ ਨਾਲ ਵੀ ਦੇਖੇ। ਤੇ ਇਸ ਬਾਈ ਦੀ ਹੱਡ ਬੀਤੀ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ। ਤੇ ਮੈਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਜੇਕਰ ਤੁਸੀਂ ਆਪਦੀ ਬੱਚੀਆਂ ਨੂੰ ਟਿਊਸ਼ਨ ਤੇ ਪਾਉਂਦੇ ਹੋ ਤਾਂ ਸਭ ਤੋਂ ਪਹਿਲੀ ਗੱਲ ਤੇ ਇਹ ਆ ਭਰਾਵੋ ਕਿ ਬੱਚੀਆਂ ਨੂੰ ਮੈਡਮ ਦੇ ਕੋਲ ਟਿਊਸ਼ਨ ਤੇ ਪਾਓ, ਬੱਚੀਆਂ ਨੂੰ ਕਦੇ ਵੀ ਸਰ ਦੇ ਕੋਲ ਨਾ ਪਾਓ। ਇਹ ਚੀਜ਼ਾਂ ਮੈਂ ਅੱਖੀਂ ਵੇਖੀਆਂ ਨੇ। ਤੇ ਉਹ ਬਾਈ ਕਹਿੰਦਾ ਸੀਗਾ ਜੇ ਲੋੜ ਪਈ ਨਾ, ਜੇ ਲੋੜ ਪਈ ਤਾਂ ਕਹਿੰਦਾ ਮੈਂ ਸਾਹਮਣੇ ਆ ਕੇ ਕੱਲਾ ਕੱਲਾ ਪ੍ਰੂਫ ਦੁਨੀਆ ਦੇ ਸਾਹਮਣੇ ਧਰ ਦੂੰਗਾ ਕਿ ਆਹ ਦੇਖੋ ਕਿ ਇੱਕ ਬੱਚੀ ਨਾਲ 3 ਸਾਲਾਂ ਤੱਕ ਬਲਾਤਕਾਰ ਹੋਇਆ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।